ਔਰ ਗੋਲਡੀ ਜੀ ਦਾ ਮੇਰੇ ਬਜ਼ੁਰਗਾਂ ਤੋਂ ਲੈ ਕੇ ਪਾਰਟੀ ਦੇ ਕਰਕੇ ਮੇਰੇ ਨਾਲ ਮੇਰੇ ਔਰ ਇਹਨਾਂ ਦੇ ਪਰਿਵਾਰ ਦੀ ਵੀ ਉਰੇ ਬੜੀ ਸਿੱਖੀ ਸੇਵਕੀ ਰਹੀ ਹੈ, ਸਹਿਯੋਗ ਰਿਹਾ ਹੈ। ਆਪਣੇ ਇਲਾਕੇ ਦੀ ਸੇਵਾ ਸੱਚੇ ਸੁੱਚੇ ਤਰੀਕੇ ਨਾਲ ਇਹਨਾਂ ਨੇ ਕੀਤੀ ਹੈ। ਔਰ ਅੱਜ ਤੁਸੀਂ ਇਹਨਾਂ ਦੇ ਸੁਨੇਹੇ ਤੇ ਅੱਜ ਮੈਨੂੰ ਆਸ਼ੀਰਵਾਦ ਦੇਣ ਲਈ ਹੁੰਦੀ ਹੈ ਉਸ ਨੂੰ ਜ਼ਿੰਮੇਵਾਰੀ ਨੂੰ ਪੂਰਾ ਕਰਨਾ। ਔਰ ਜੇ ਮੈਂ ਸੰਗਰੂਰ ਦੇ ਵਿੱਚ ਆਪਣੀ ਸੇਵਾ ਨਿਭਾਉਂਦਾ ਸੀ, ਮੈਂ ਉੱਥੇ ਦੇ ਇਲਾਕੇ ਦੀ ਨੁਮਾਇੰਦਗੀ ਕਰਦਾ ਸੀ, ਤੇ ਜਦੋਂ ਮੈਨੂੰ ਪੰਜਾਬ ਸਰਕਾਰ ਵਿੱਚ ਆ ਕੇ ਬਤੌਰ ਵਜ਼ੀਰ ਕੰਮ ਕਰਨ ਦਾ ਮੌਕਾ ਮਿਲਿਆ, ਜੋ ਜੋ ਗੱਲਾਂ ਅਸੀਂ ਆਪਣੇ ਗੜ੍ਹਸ਼ੰਕਰ ਇਲਾਕੇ ਵਾਸਤੇ ਪਾਰਟੀ ਪੱਧਰ ਤੇ ਕਰ ਸਕਦੇ ਸੀ, ਉਹਨੂੰ ਪਹਿਲਾਂ ਮਨਜ਼ੂਰ ਕੀਤੀ ਤਾਂ ਕਿ ਇੱਥੇ ਦੇ ਇਲਾਕੇ ਦੇ ਲੋਕਾਂ ਦੀ ਜ਼ਿੰਦਗੀ ਚੰਗੀ ਹੋ ਸਕੇ। ਹਮੇਸ਼ਾ ਇੱਕ ਸੱਚੇ ਸੁੱਚੇ ਤਰੀਕੇ ਨਾਲ ਆਪਣੇ ਇਲਾਕੇ ਦੀ ਸੇਵਾ ਕਰਨ ਵਾਸਤੇ ਹਮੇਸ਼ਾ ਵਚਨਬੱਧ ਰਿਹਾ। ਅੱਜ ਤੁਹਾਡੇ ਕੋਲ ਆਇਆ, ਤੁਸੀਂ ਇੰਨਾ ਪਿਆਰ ਦਿੱਤਾ ਹੈ। ਤੁਸੀਂ congress ਪਾਰਟੀ ਦੇ ਝੰਡੇ ਨੂੰ ਮਜ਼ਬੂਤ ਕਰਨ ਵਾਸਤੇ ਹਮੇਸ਼ਾ congress ਪਾਰਟੀ ਦੀ ਲੜਾਈ ਤੁਸੀਂ ਆਪਣੇ ਪਿੰਡਾਂ 'ਚ ਲੜੀ ਹੈ, ਆਪਣੇ ਵਾਰਡਾਂ 'ਚ ਲੜੀ ਹੈ। ਮੈਂ ਤਾਂ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਅੱਜ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਅੱਜ ਪੂਰੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਕਮਜ਼ੋਰ ਕਰਨ ਦੀ ਗੱਲ ਅੱਜ bjp ਕਰ ਰਹੀ ਹੈ। ਅੱਜ ਤੁਸੀਂ ਦੇਖ ਰਹੇ ਹੋ, ਇਹ ਉਹੀ ਸੰਵਿਧਾਨ ਹੈ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਦਿੱਤਾ। ਇਹ ਉਹੀ ਸੰਵਿਧਾਨ ਹੈ ਜਿਹਦੇ ਵਾਸਤੇ ਆਪਾਂ ਆਜ਼ਾਦੀ ਦੀ ਲੜਾਈ ਤੋਂ ਬਾਅਦ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਅੱਜ ਤੱਕ ਉਸ ਸੰਵਿਧਾਨ ਦੇ ਨਾਲ ਆਪਾਂ ਉਰੇ ਆਨੰਦ ਮਾਣ ਰਹੇ ਹਾਂ।
ਕਿ ਬਾਰਾਂ ਤੇਰਾਂ ਸਾਲ ਸੰਗਰੂਰ 'ਚ ਕੰਮ ਕੀਤਾ, ਟੀਚਾ ਬਣ ਕੇ ਕੀਤਾ। ਅੱਜ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ। ਜ਼ੋਰਦਾਰ ਤਰੀਕੇ ਨਾਲ ਇਸ ਇਲਾਕੇ ਦੇ ਜਿਹਨਾਂ ਨਾਲ ਜੁੜੀਆਂ ਹੋਈਆਂ ਜੋ ਜੋ ਸਮੱਸਿਆਵਾਂ ਹੈ, ਉਹਨਾਂ ਦਾ ਹੱਲ ਕਰਾਂਗੇ, ਟੀਚਾ ਬਣ ਕੇ ਕੰਮ ਕਰਾਂਗੇ, ਪਾਰਲੀਮੈਂਟ 'ਚ ਆਵਾਜ਼ ਚੱਕਾਂਗੇ ਔਰ ਉਸ ਦੇ ਨਾਲ ਨਾਲ ਜੋ ਭਾਰਤ ਸਰਕਾਰ ਦੇ ਅਦਾਰੇ ਹੈ, ਉਹਨਾਂ 'ਚੋਂ ਜੋ ਪੈਸਾ ਆ ਸਕਦਾ ਹੋਊਗਾ, ਉਹਨੂੰ ਲੈ ਕੇ ਆਵਾਂਗੇ। ਇਸੇ ਕਰਕੇ ਮੈਂ ਆਪਣਾ ਚੋਣ ਮੈਨੀਫੈਸਟੋ ਰਿਲੀਜ਼ ਕੀਤਾ ਹੈ। congress ਪਾਰਟੀ ਤੋਂ ਦਾ ਚੋਣ ਮੈਨੀਫੈਸਟੋ ਵੀ ਹੈ ਤੇ ਜਿਹੜੀਆਂ ਸਮੱਸਿਆਵਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਨਾਲ ਜੁੜੀਆਂ, ਜਿੰਨੀਆਂ ਮੇਰੇ ਧਿਆਨ ਚ ਆ- ਆਈਆਂ, ਮੈਂ ਉਹਨਾਂ ਨੂੰ ਲਿਖਿਆ। ਪੰਦਰਾਂ ਵੀਹ ਦਿਨ ਮੈਂ ਇਹਦੇ ਉੱਪਰ ਕੰਮ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੋਈ ਸ- ਸੁ- ਸੁਝਾਅ ਆਉਣਗੇ ਲੋਕਾਂ ਦੇ, ਉਹਨਾਂ ਨੂੰ ਵੀ, ਉਹਨਾਂ ਦੇ ਉੱਪਰ ਵੀ ਕੰਮ ਕਰੂੰਗਾ, ਪਰ ਮੁੱਖ ਤੌਰ ਦੇ ਉੱਪਰ ਮੈਂ ਇਹ ਵਾਲੇ ਸਾਰੇ ਜਿਹੜੇ ਏਜੰਡਾਜ਼ ਹੈ, ਉਹਨਾਂ ਦੇ ਉੱਪਰ ਮੈਂ ਫਾਈਟ ਕਰੂੰਗਾ ਤਾਂ ਕਿ ਇਸ ਇਲਾਕੇ ਦੇ ਲੋਕਾਂ ਦੀ ਜੋ ਤਕਲੀਫ ਹੈ, ਉਹ ਹੱਲ ਹੋ ਸਕੇ। ਪ੍ਰੋਜੈਕਟ ਆਲਰੇਡੀ ਜੇ ਤੁਸੀਂ ਦੇਖਿਆ ਹੋਵੇ ਤਾਂ ਉਹ ਪ੍ਰੋਜੈਕਟ ਆਲਰੇਡੀ ਉਹਦਾ ਫਾਊਂਡੇਸ਼ਨ ਸਟੋਨ ਗਡਕਰੀ ਸਾਹਿਬ ਨੇ ਰੱਖਿਆ ਸੀ ਤੇ ਚੰਦੂ ਮਾਜਰਾ ਜੀ ਨੇ ਨਾਲ ਰੱਖ ਕੇ ਰਖਾਇਆ ਸੀ, ਤੇ ਮੈਂ ਵੀ ਉਸ ਪ੍ਰੋਗਰਾਮ ਦੇ ਵਿੱਚ ਅ, ਗਿਆ ਸੀ ਕਿਉਂਕਿ ਮੈਂ ਪੀਡਬਲਯੂਡੀ ਮਿਨਿਸਟਰ ਸੀ ਪੰਜਾਬ ਦਾ। ਲੇਕਿਨ ਜਦੋਂ ਵੀ ਤੁਸੀਂ ਕਦੇ ਜਗ੍ਹਾ ਤੇ ਨੈਸ਼ਨਲ ਹਾਈਵੇ ਬਣਨਾ ਹੁੰਦਾ ਤਾਂ ਉਹਦੀ ਜ਼ਮੀਨ ਆਲਰੇਡੀ ਤੁਸੀਂ ਨੈਸ਼ਨਲ ਹਾਈਵੇ ਨੂੰ ਕੰਸੈਂਟ ਦੇ ਦਿੰਦੇ ਹੋ, ਤੇ ਉਦੋਂ ਬਾਅਦ ਨਹੀਂ ਬਣਦੀ ਤਾਂ ਉਹ- ਉਹਦੀ ਜ਼ਿੰਮੇਵਾਰੀ ਪੰਜਾਬ ਕੋਲ ਨਹੀਂ ਰਹਿੰਦੀ, because ਉਹ already project Government of India ਕੋਲ ਚਲੇ ਜਾਂਦਾ ਹੈ। ਤੇ ਜੋ ਵੀ ਪਹਿਲਾਂ ਉਹਦੇ 'ਚ ਕਮੀ ਰਹੀ, ਅੱਜ ਉਹ ਗਵਰਨਮੈਂਟ ਆਫ ਇੰਡੀਆ the project ਹੈ, ਆਪਾਂ ਦੱਬ ਕੇ ਉਹਦੇ ਵਾਸਤੇ ਲੜਾਈ ਲੜਾਂਗੇ, ਉਹਨਾਂ ਨੂੰ ਬਣਾ ਕੇ ਦੇਵਾਂਗੇ। ਲੱਗਦਾ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਹੈ, ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਇੱਕ ਤਰਫੀ ਗੱਲ ਹੋਣੀ ਹੈ। ਦੇਖੋ, ਅੱਜ ਸਾਰੀ ਪਾਰਟੀ ਇਕੱਠੀ ਹੋ ਕੇ ਚੋਣ ਲੜ ਰਹੀ ਹੈ ਔਰ ਸਾਰੇ ਲੋਕ ਆਪਣਾ ਪਾਰਟੀ ਵਾਸਤੇ ਕੰਮ ਕਰ ਰਹੇ ਹੈ। ਜਿਹੜੀ ਕੋਈ ਗੱਲਬਾਤ ਇਹਨਾਂ ਦੇ ਆਪਸ ਦੇ ਵਿੱਚ ਸੀਗੀ, ਆਉਣ ਵਾਲੇ ਸਮੇਂ 'ਚ ਜੇ ਪਹਿਲਾਂ ਗੋਲਡੀ ਜੀ ਪਾਰਟੀ, ਗੋਲਡੀ ਜੀ ਨੇ ਹੁਣੀ ਜੁਆਇਨ ਕੀਤੀ ਸੀ ਆਪਣੇ ਚੋਣਾਂ ਤੋਂ ਪਹਿਲਾਂ, ਜਦੋਂ ਮੈਨੂੰ ਹਾਲੇ ਟਿਕਟ ਨਹੀਂ ਮਿਲਿਆ ਸੀ, ਤੇ ਅੱਜ ਗੋਲਡੀ ਜੀ ਨੇ ਭਰਵਾਂ ਇਕੱਠ ਕੀਤਾ, ਆਪਣੇ ਸਾਰੇ ਵਰਕਰ ਸਾਹਿਬਾਨਾਂ ਨਾਲ ਆ ਕੇ congress ਪਾਰਟੀ ਦੀ ਮਦਦ ਦੀ ਗੱਲ ਕੀਤੀ ਹੈ।